ਕਿੱਦਾਂ ਵੀ ਸਾਰੇ ਬਾਈ, ਮੈਂ ਕਹਿੰਦਾ ਹੇਠਾਂ ਫੋਟੋ ਲਾ ਰਿਹਾ, ਜਿਹੜੀ ਫੋਟੋ ਨੂੰ ਨਾ ਆਮ ਆਦਮੀ ਪਾਰਟੀ ਦੇ ਬੰਦਿਆਂ ਵੱਲੋਂ ਤੇ ਵਾਇਰਸ ਵਾਲਿਆਂ ਵੱਲੋਂ ਵਾਇਰਲ ਕੀਤਾ ਜਾ ਰਿਹਾ ਕਿ ਜੀ ਦਾਊਦਪੁਰ ਪਿੰਡ ਦੇ ਸੁਖਬੀਰ ਜੀ ਆਏ ਤੇ ਉਹਨਾਂ ਨੇ ਆਪਣੇ ਬੰਦੇ ਨੂੰ ਹੀ ਜਾਂ ਅਕਾਲੀ ਦਲ ਦੇ ਬੰਦੇ ਨੂੰ ਹੀ ਵੀ ਪੈਸੇ ਦਿੱਤੇ, ਜਦਕਿ ਅਸਲ ਵਿੱਚ ਸੁਖਬੀਰ ਜੀ ਗੱਡੀ ਤੇ ਆਏ, ਗੱਡੀ ਬੰਨ੍ਹ ਕੋਲ ਆਉਂਦੀ ਨਹੀਂ ਸੀਗੀ ਤਾਂ ਸੁਖਬੀਰ ਜੀ ਟਰੈਕਟਰ ਤੇ ਚੜ੍ਹ ਗਏ। ਜਿਹੜਾ ਟਰੈਕਟਰ ਬੰਨ੍ਹ ਕੋਲੇ ਆ ਰਿਹਾ ਸੀਗਾ, ਉਹ ਬੰਨ੍ਹ ਨੂੰ ਮਜ਼ਬੂਤ ਕਰਨ ਲੱਗੇ ਬੰਦੇ ਸੀਗੇ ਨਾ, ਤੇ ਉਹ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਇਕੱਲੇ ਦਾਊਦਪੁਰ ਪਿੰਡ ਦੇ ਨਹੀਂ, ਆਲੇ ਦੁਆਲੇ ਦੇ ਬਹੁਤ ਪਿੰਡਾਂ ਦੇ ਲੋਕ ਸੀਗੇ। ਤਾਂ ਉਹਨਾਂ ਦੀ ਇੱਛਾ ਅਨੁਸਾਰ ਸੁਖਬੀਰ ਜੀ ਨੇ ਉਦੋਂ ਵੱਧ ਯੋਗਦਾਨ ਦਿੱਤਾ, ਪੈਸੇ ਦਿੱਤੇ, ਡੀਜ਼ਲ ਤਾਂ ਉੱਥੇ ਹੀ ਫੜਾ ਦਿੱਤੇ। ਤੇ ਪਰ ਇਹਨਾਂ ਦੇ ਪਤਾ ਨਹੀਂ ਕਿਉਂ ਜਿਹਾ ਢਿੱਡੀ ਪੀੜ ਹੋ ਰਹੀ ਆ। ਸੁਖਬੀਰ ਜੀ ਇਕੱਲਾ ਦਾਊਦਪੁਰ ਤਾਂ ਨਹੀਂ ਗਏ ਸੀ, ਮੈਂ ਕਹਿੰਦਾ ਕਿੰਨੀ ਥਾਵਾਂ ਤੇ ਜਾ ਚੁੱਕੇ ਆ। ਸੋ ਯਾਰ ਤੁਹਾਡੀਆਂ ਪਾਰਟੀਆਂ ਕੋਲੇ ਬਹੁਤ ਪੈਸਾ, ਬਹੁਤ ਅਮੀਰ ਅਮੀਰ ਲੀਡਰ ਆ, ਉਹ ਦੇ ਦੇਣ ਯਾਰ, ਪਰ ਦਿਲ ਦਾ ਅਮੀਰ ਨਹੀਂ ਨਾ ਹੈਗੇ ਉਹ। ਉਹ ਦਿਲ ਦਾ ਅਮੀਰ ਸੁਖਬੀਰ ਹੀ ਆ ਯਾਰ। ਸਰ ਸੁਖਬੀਰ ਦੇ ਜਾਣਾ ਸੀਗਾ, ਦੋ ਗਾਲਾਂ ਸੈਂਟਰ ਨੂੰ ਕੱਢਦਾ, ਦੋ ਗਾਲਾਂ ਪੰਜਾਬ ਸਰਕਾਰ ਨੂੰ ਕੱਢਦਾ, ਤੇ ਜਾਂ ਭਗਵੰਤ ਮਾਨ ਵਾਂਗੂ ਕਿਸੇ ਬੁੜੀ ਦੇ ਗਲੇ ਲਾ ਕੇ ਰੋਣ ਲੱਗ ਜਾਂਦਾ। ਪਰ ਯਾਰ ਚੜ੍ਹਦੀ ਕਲਾ ਵਾਲੇ ਬੰਦੇ ਰੋਂਦੇ ਥੋੜ੍ਹਾ ਹੁੰਦੇ ਆ। ਜਾਂ ਚਰਨਜੀਤ ਚੰਨੀ ਵਾਂਗੂ ਆਪਣਾ ਕਹੀ ਨਾਲ ਦੋ ਕੁ ਚੇਪੇ ਜੇ ਜਾ ਕੇ ਬੰਨ੍ਹ ਮਜ਼ਬੂਤ ਕਰਨ ਲੱਗ ਜਾਂਦਾ, ਜਾਂ ਰਾਜੇ ਵੜਿੰਗ ਵਾਂਗੂ ਵਰਕਰ ਦਾ ਘਰ ਪਾ ਦਿੰਦਾ, ਜਾਂ ਬਾਪੂ ਤਰਸੇਮ ਵਾਂਗੂ ਪਜਾਮਾ ਤਾਂਹ ਚੱਕ ਕੇ ਫੋਟੋ ਕਰਾ ਲੈਂਦਾ, ਜਾਂ ਕਿਤੇ ਰੋਟੀ ਹੱਥ 'ਚ ਫੜ ਕੇ ਫੋਟੋ ਕਰਾ ਲੈਂਦਾ, ਤੇ ਜਾਂ ਕਿਤੇ ਸਾਡੇ ਜਗਰਾਉਂ ਵਾਲੀ ਬੀਬੀ ਆ ਸਰਬਜੀਤ ਕੌਰ ਜੀ, ਉਹਨਾਂ ਵਾਂਗੂ ਯੂਰੀਏ ਦੀ ਬੋਰੀ ਸਿਰ ਤੇ ਪਾ ਕੇ ਫੋਟੋ ਕਰਾ ਲੈਂਦਾ। ਨਹੀਂ ਯਾਰ, ਇਹ ਲੀਡਰ ਨਹੀਂ ਹੁੰਦੇਗੇ, ਇਹ ਲੀਡਰਾਂ ਦੇ ਕੰਮ ਨਹੀਂਗੇ। ਲੀਡਰਾਂ ਦੇ ਕੰਮ ਹੁੰਦੇ ਔਖ ਵੇਲੇ ਡਟ ਕੇ ਖੜਨਾ। ਸੋ ਆਪਾਂ ਨਾ ਇੱਕ ਨਿੱਕੇ ਹੁੰਦਿਆਂ ਨੇ ਜਿਗਰਾ ਜੱਟ ਦਾ ਫਿਲਮ ਦੇਖੀ ਸੀਗੀ। ਸੋ ਹੁਣ ਆਪਾਂ ਨੂੰ ਜੱਟ ਮਿਲ ਗਿਆ, ਜਿਗਰੇ ਵਾਲਾ ਹੈ ਕੌਣ? ਉਹ ਸੁਖਬੀਰ ਆ, ਜਿਹੜਾ ਹਰ ਸਮੇਂ ਲੋਕਾਂ ਲਈ ਖੜ ਸਕਦਾ ਤੇ ਖੜਾ ਰਹੂਗਾ। ਸੋ ਆਮ ਲੋਕ ਨਾ ਸੁਖਬੀਰ ਨੂੰ ਅੱਗੇ ਨਾਲੋਂ ਵੀ ਵੱਧ ਪਿਆਰ ਕਰਨ ਲੱਗੇ ਆ। ਸੋ ਬਾਈ ਤੁਸੀਂ ਐਵੇਂ ਢਿੱਡੀ ਪੀੜਾ ਨਾ ਪਾਓ, ਹਾਜਮੋਲਾ ਲਓ, ਥੋੜਾ ਟਾਈਮ ਸ਼ਾਂਤ ਰਹੋ।